ਸਾਡੇ ਘਰੇ 3 ਤਰੀਕ ਦਾ ਡਾਕਾ ਪਿਆ ਸੀ ਜੀ, ਬਹੁਤ ਵੱਡਾ। ਇਹ ਸ਼ੀਲ ਇਹ ਸੀ ਤੇ ਗੁਰਜੀਤ ਰਾਏ ਸੀ ਜੀ ਤੇ ਹੋਰ ਦੋ ਬੰਦੇ ਇਹਨਾਂ ਨਾਲ ਸੀ ਤੇ 20 25 ਬੰਦੇ ਹੋਰ ਸੀ।
ਅੱਜ ਇਮਾਨਦਾਰੀ ਦਾ ਟੋਕਰਾ ਚੱਕਣ ਵਾਲਾ ਜਿਹੜਾ ਪੱਤਰਕਾਰ ਹੈ, ਲੋਕਡਾਊਨ 'ਚ ਬਣਿਆ ਤੇ ਅੱਜ ਪੁਲਿਸ ਦੇ ਗ੍ਰਿਫਤ 'ਚ ਆ ਗਿਆ, ਜਿਹਦੇ ਤੇ ਤਕਰੀਬਨ 6 ਤੋਂ 7 ਪਰਚੇ ਨੇ।
ਮੈਂ ਚਲਾ ਦੀ ਪੂਰੀ, ਆਪਣਾ ਸ਼ੌਕ ਪੂਰਾ ਕਰ ਲੈ, ਆਪਣਾ ਜਿੰਨਾ ਸ਼ੌਕ ਆ ਪੂਰਾ ਕਰ ਲਈ।
ਲੁਧਿਆਣਾ ਦੇ ਇੱਕ ਸੋਸ਼ਲ ਮੀਡੀਆ ਦੇ ਪੱਤਰਕਾਰ ਅਤੇ ਉਸ ਦੇ ਸਾਥੀ ਉੱਤੇ ਗਰੀਬ ਪਰਿਵਾਰ ਦੇ ਨਾਲ ਧੱਕਾ ਕਰਨ ਦੇ ਮਾਮਲੇ ਦੇ ਤਹਿਤ ਮਾਮਲਾ ਦਰਜ ਹੋਇਆ ਸੀ, ਜਿਸ ਤੋਂ ਬਾਅਦ ਉਸ ਸੋਸ਼ਲ ਮੀਡੀਆ ਦੇ ਪੱਤਰਕਾਰ ਨੂੰ ਥਾਣਾ ਡਾਬਾ ਦੀ ਪੁਲਿਸ ਨੇ ਕਾਬੂ ਕਰ ਲਿਆ। ਇੱਥੇ ਵੀ ਦੱਸ ਦਈਏ ਕਿ ਚੋਰੀ ਅਤੇ ਪਰਿਵਾਰ ਦਾ ਘਰ ਦੇ ਅੰਦਰ ਵੜ ਕੇ ਸਮਾਨ ਸੁੱਟਣ ਦੇ ਮਾਮਲੇ ਤਹਿਤ ਵੱਖ-ਵੱਖ ਧਾਰਾਵਾਂ ਦੇ ਚੱਲਦਿਆਂ ਮਾਮਲਾ ਦਰਜ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਉਸ ਸੋਸ਼ਲ ਮੀਡੀਆ ਦੇ ਪੱਤਰਕਾਰ ਨੂੰ ਫੜ ਕੇ ਲਿਜਾਂਦੀ ਹੋਈ ਵੀ ਦਿਖਾਈ ਦੇ ਰਹੀ ਹੈ। ਹਾਲਾਂਕਿ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਹਾਸਲ ਹੋਣ ਦੀ ਗੱਲ ਕਹੀ ਜਾ ਰਹੀ ਹੈ। ਉਧਰ ਹੋਰ ਕੀ ਕਿਹਾ ਉਹਨਾਂ, ਤੁਸੀਂ ਵੀ ਸੁਣੋ।
ਅੱਜ ਇਮਾਨਦਾਰੀ ਦਾ ਟੋਕਰਾ ਚੱਕਣ ਵਾਲਾ ਜਿਹੜਾ ਪੱਤਰਕਾਰ ਹੈ, ਲੋਕਡਾਊਨ 'ਚ ਬਣਿਆ ਤੇ ਅੱਜ ਪੁਲਿਸ ਦੇ ਗ੍ਰਿਫਤ 'ਚ ਆ ਗਿਆ, ਜਿਹਦੇ ਤੇ ਤਕਰੀਬਨ 6 ਤੋਂ 7 ਪਰਚੇ ਨੇ ਤੇ ਚੋਰੀ ਦਾ ਪਰਚਾ ਹੋਇਆ। ਇੱਕ ਪੱਤਰਕਾਰੀ ਦੀ ਸ਼ਹਿ ਦੇ ਵਿੱਚ ਲੋਕਾਂ ਦੇ ਘਰਾਂ ਤੇ ਕਬਜ਼ੇ ਕਰਾਉਣੇ ਤੇ ਚੋਰੀ ਕਰਨੀ, ਮੈਂ ਸਮਝਦਾ ਇੱਕ ਪੱਤਰਕਾਰੀ ਦੇ ਨਾਂ ਤੇ ਕਲੰਕ ਆ ਤੇ ਅੱਜ ਉਹ ਕਲੰਕ ਪੰਜਾਬ ਪੁਲਿਸ ਨੇ ਧੋਤਾ ਤੇ ਡਾਬੇ ਥਾਣੇ ਵਾਲੇ ਧੂ ਧੂ ਲੈ ਕੇ ਗਏ ਨੇ।
ਤੇ ਕਹਿੰਦੇ ਜੀ ਇਹ ਭਗੌੜਾ ਵੀ ਹੈ ਬਠਿੰਡੇ ਤੋਂ।
ਬਿਲਕੁਲ, ਇਹ ਪਿਛਲੇ ਕੇਸਾਂ 'ਚ ਭਗੌੜਾ ਵੀ ਆ ਤੇ ਬਠਿੰਡੇ ਤੋਂ ਆਰਡਰ ਵੀ ਆਏ ਹੋਏ ਆ ਤੇ ਹੁਣ ਜੇ ਅਰੈਸਟ ਪੈਂਦੀ ਹੈ ਤੇ ਉਹਦੇ ਬਾਰੇ ਕਾਰਵਾਈ ਬਾਰੇ ਵੀ ਐਸਐਚਓ ਸਾਹਿਬ ਨਾਲ ਗੱਲ ਕਰਾਂਗੇ।
ਪਰ ਜਿਵੇਂ ਇਹ ਰੌਲਾ ਪਾਉਂਦਾ ਸੀ ਕਿ ਮੈਂ ਸੱਚਾ ਇੱਕ ਇਮਾਨਦਾਰ ਪੱਤਰਕਾਰ ਹੈਗਾ, ਇੱਕ ਪਾਸੇ ਕਬਜ਼ੇ ਦੀਆਂ ਵੀਡੀਓ ਆਉਂਦੀਆਂ ਨੇ, ਇਹ ਤੁਹਾਨੂੰ ਨਹੀਂ ਲੱਗਦਾ ਕਿ ਇਸ ਨਾਲ ਸਾਰੇ ਪੱਤਰਕਾਰਾਂ ਦੀ ਵੀ ਛਵੀ ਖਰਾਬ ਹੁੰਦੀ ਹੈ?
ਮੂੰਹ ਤੇ ਰਾਮ ਰਾਮ ਤੇ ਬਗਲ 'ਚ ਛੁਰੀ, ਇਹ ਉਹ ਪੱਤਰਕਾਰ ਹੈ ਤੇ ਇਮਾਨਦਾਰੀ ਦਾ ਟੋਕਰਾ ਚੱਕ ਕੇ ਤੇ ਲੋਕਾਂ ਨੂੰ ਬਲੈਕਮੇਲ ਕਰਨਾ ਇਹਦੀ ਛਵੀ ਸੀ। ਤੇ ਅੱਜ ਜਿਹੜੀ ਪੰਜਾਬ ਪੁਲਿਸ ਨੇ ਉਹ ਜਿਹੜਾ ਜਾਲੀ ਪੱਤਰਕਾਰ ਹੈ ਉਹਨੂੰ ਧੂ ਕੇ ਅੰਦਰ ਸੁੱਟਿਆ ਤੇ ਮੈਂ ਸਮਝਦਾ ਇੱਕ ਵੱਡੀ ਬਹਾਦਰੀ ਵਾਲੀ ਗੱਲ ਹੈ।
ਕੀ ਲੱਗਦਾ ਨਾ ਕਿ ਸੈਣੀ ਸਾਹਿਬ, ਅੱਜ ਵੀ ਜਦੋਂ ਤੁਸੀਂ ਅੰਦਰ ਨਾਲ ਖੜੇ ਸੀਗੇ ਮੀਡੀਆ ਦੇ, ਤਾਂ ਅੱਜ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਸ਼ਰੇਆਮ ਚੌਂਕੀ ਦੇ ਵਿੱਚ?
ਦੇਖੋ, ਕਹਿੰਦੇ ਖੂਨ 'ਚ ਜਿਹੜੀ ਚੀਜ਼ ਹੁੰਦੀ ਹੈ ਨਾ, ਵਾਰਿਸ ਆਦਤਾਂ ਨਹੀਂ ਜਾਂਦੀਆਂ। ਇਹਨਾਂ ਦੀ ਚੋਰਾਂ ਦੀਆਂ ਜਾਂ ਇਹਨਾਂ ਦੀਆਂ ਧਮਕੀ ਦੇਣ ਵਾਲੀਆਂ ਆਦਤਾਂ ਹਜੇ ਵੀ ਉੱਦਾਂ ਹੀ ਨੇ, ਕਰੀ ਜਾਣ, ਕੋਈ ਨਹੀਂ, ਅੱਗੇ ਪੁਲਿਸ ਦੀ ਜੋ ਕਾਰਵਾਈ ਪੁਲਿਸ ਕਰੂਗੀ।
ਟੋਟਲ ਕਿੰਨੇ ਕੁ ਪਰਚੇ ਹੋਣਗੇ ਇਹਦੇ?
ਇਹਦੇ ਤੇ ਤਕਰੀਬਨ 6 ਤੋਂ 7 ਪਰਚੇ ਦਰਜ ਹੈ ਜੀ।
ਤੁਹਾਨੂੰ ਜਾਣਕਾਰੀ ਹੈ ਕਿਸ ਕਿਸ ਚੀਜ਼ ਦੇ ਪਰਚੇ ਹੈ?
ਬਿਲਕੁਲ, ਇਹਦੇ ਤੇ ਪਹਿਲਾਂ ਤਾਂ ਪਰਚੇ ਇੱਕ ਆਹ ਚੋਰੀ ਦਾ ਪਰਚਾ ਦਰਜ ਹੈ, ਹੋਰ ਇਹ ਤੇ ਇਹਦੀ ਵਾਈਫ ਤੇ ਪਰਚਾ ਦਰਜ ਹੈ, ਇਹਦੇ ਬੱਚੇ ਤੇ ਪਰਚਾ ਦਰਜ ਹੈ ਤੇ ਮੈਂ ਸਮਝਦਾ ਆਪਣੀਆਂ ਹਰਕਤਾਂ ਕਰਕੇ ਆਪਦੀ ਫੈਮਿਲੀ ਤੇ ਵੀ ਪਰਚਾ ਦਰਜ ਕਰਾਏ ਹੋਏ ਆ ਤੇ ਇੱਦਾਂ ਦੀ ਮੈਂ ਨਹੀਂ ਸਮਝਦਾ ਕੋਈ ਚੰਗੀ ਛਵੀ ਵਾਲੀ ਗੱਲ ਹੈ ਇਹ।
ਤੁਹਾਨੂੰ ਨਹੀਂ ਲੱਗਦਾ ਕਿ ਮਾਨਸਿਕ ਤੌਰ ਤੇ ਥੋੜਾ ਜਿਹਾ ਇਹਨੂੰ ਥੋੜੇ ਸਾਈਕੈਟ੍ਰਿਸਟ ਦੀ ਲੋੜ ਹੈ?
ਨਹੀਂ, ਹੁਣ ਤਾਂ ਪੁਲਿਸ ਦੀ ਲੋੜ ਹੈ, ਹੁਣ ਪੁਲਿਸ ਜੋ ਵੀ ਇਲਾਜ ਕਰ ਦੂਗੀ ਇਹਦਾ।
ਸਿੰਘ ਬੋਲਦਾ। ਸਾਡੇ ਘਰੇ 3 ਤਰੀਕ ਦਾ ਡਾਕਾ ਪਿਆ ਸੀ ਜੀ, ਬਹੁਤ ਵੱਡਾ। ਇਹ ਸ਼ੀਲ ਇਹ ਸੀ ਤੇ ਗੁਰਜੀਤ ਰਾਏ ਸੀ ਜੀ ਤੇ ਹੋਰ ਦੋ ਬੰਦੇ ਇਹਨਾਂ ਨਾਲ ਸੀ ਤੇ 20-25 ਬੰਦੇ ਹੋਰ ਸੀ।
ਹਾਂ ਹਾਂ।
ਉਹਦੇ ਵਿੱਚੋਂ ਅੱਜ ਪੁਲਿਸ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਸੁਸ਼ੀਲ ਪੱਤਰਕਾਰ ਆ ਕਿਹੜਾ, ਉਹ ਗ੍ਰਿਫਤਾਰ ਕੀਤਾ ਗਿਆ, ਸੁਸ਼ੀਲ ਚਾਂਦ ਜੀ, ਉਹਨੂੰ ਅੱਜ ਗ੍ਰਿਫਤਾਰ ਕਰ ਲਿਆ ਪੁਲਿਸ ਨੇ।
ਕੀ ਨਾਮ ਜੀ ਉਹਦਾ? ਅੱਛਾ ਜੀ, ਅੱਛਾ ਜੀ। ਹਾਂ,
ਅਸੀਂ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਵਡੇਰਾ ਸਾਹਿਬ ਦਾ, ਹੋਰ ਥਾਣੇਦਾਰ ਸਾਹਿਬ ਦਾ, ਕਿੰਨੀ ਪੁਲਿਸ ਸਾਰਿਆਂ ਦੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ। ਕਿਹੜੇ ਥਾਣੇ ਨੇ ਫੜਿਆ ਜੀ?
ਇਹ ਡੱਬਾ ਚੌਂਕੀ ਵਾਲੇ ਜੀ, ਇਹਨਾਂ ਨੇ ਫੜਿਆ ਜੀ।
ਅੱਛਾ ਜੀ, ਠੀਕ ਹੈ,
ਇਹ ਮਾਮਲਾ ਕੀ ਸੀਗਾ ਜੀ ਪਹਿਲਾਂ ਤੁਹਾਡਾ ਜਿਹੜਾ
ਇਹ ਸਾਡੇ ਮਾਮਲਾ ਸਾਡੇ ਮਕਾਨ ਦੇ ਇਹਨਾਂ ਚੋਰੀ ਸਾਰੀ ਕੀਤੀ, ਸਾਡੇ ਬੈੱਡ, ਕੁਰਸੀਆਂ, ਸੋਨਾ, ਲਵਾਰੀਆਂ, ਪੇਟੀਆਂ ਸਭ ਕੁਝ ਲੈ ਗਏ ਸੀ ਜੀ।
ਮਤਲਬ ਕਬਜ਼ਾ ਕੀਤਾ ਸੀਗਾ?
ਸਾਰਾ ਇਹਨਾਂ ਨੇ ਜੀ ਕਬਜ਼ਾ ਕਰਨ ਆ ਗਏ ਸੀ ਜੀ।
ਕਿੰਨੇ ਬੰਦਿਆਂ ਤੇ ਇਹ ਮੁਕੱਦਮਾ ਦਰਜ ਹੋਇਆ ਸੀ?
ਇਹ ਮੁਕੱਦਮਾ 4 ਬੰਦੇ ਦਰਜ ਕੀਤਾ ਸੀ ਜੀ। 4 ਵਿੱਚੋਂ ਇੱਕ ਬੰਦਾ ਅੱਜ ਗ੍ਰਿਫਤਾਰ ਇਹਨੇ ਕਰ ਲਿਆ, ਸੀਲ ਪੱਤਰਕਾਰ ਆ ਕਿਹੜਾ
ਠੀਕ ਹੈ ਜੀ, ਠੀਕ ਹੈ ਜੀ,
ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟੀ?
ਮਚਾਣ ਵਾਲਾ। ਬਹੁਤ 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 ਧੰਨਵਾਦ ਜੀ।
ਕੀ ਲੱਗਦਾ ਕਿ ਹੁਣ ਜਿਹੜਾ ਤੁਹਾਡਾ ਸਮਾਨ ਕਹਿ ਰਹੀ ਚੋਰੀ ਹੋਇਆ ਮਿਲ ਜੂਗਾ?
ਹੁਣ ਸਾਡਾ ਉਹ ਸਾਨੂੰ ਪੂਰੀ ਪੁਲਿਸ ਤੇ ਪੂਰੀ ਇਹਨਾਂ ਦਾ ਧੰਨਵਾਦ ਕਰਾਂਗੇ ਜੀ, ਸਾਡਾ ਸਾਰਾ ਵਾਪਸ ਕਰ ਦਿੱਤਾ ਜਾਵੇ ਜੀ। ਇਹਨਾਂ ਦਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਜੀ ਅਸੀਂ।
ਠੀਕ। ਕੀ ਮਾਮਲਾ ਜੀ ਜਿਹੜੀ ਅੱਜ ਇੱਕ ਅਰੈਸਟ ਪਈ ਹੈ ਥਾਣੇ ਦੇ ਵਿੱਚ, ਮਾਮਲਾ ਕੀ ਹੈ ਜੀ?
ਜੀ, ਇੱਕ FIR registered ਹੋਈ ਸੀ ਜੀ ਇੱਕ ਨੰਬਰ 2024 ਦੀ, ਅੰਡਰ ਸੈਕਸ਼ਨ 448, 511, 380। ਚਾਰ ਬੰਦਿਆਂ ਦੇ ਬਾਈ ਨੇਮ ਸੀ, ਜਿਨ੍ਹਾਂ ਦੇ ਵਿੱਚ ਇੱਕ ਗੁਰਜੀਤ ਰਾਏ, ਦੂਸਰਾ ਸੁਸ਼ੀਲ ਮਚਾਨ ਪੱਤਰਕਾਰ ਸੀ। ਅੱਜ ਸੁਸ਼ੀਲ ਮਚਾਨ ਪੱਤਰਕਾਰ ਨੂੰ ਅਸੀਂ ਅਰੈਸਟ ਕੀਤਾ, ਜਿਨ੍ਹਾਂ ਦੀ ਪਹਿਲਾਂ ਐਂਟੀਸਪੇਟਰੀ ਬੇਲ ਮਨਜ਼ੂਰ ਹੋ ਗਈ ਸੀ ਕੋਰਟ ਵੱਲੋਂ ਐਂਡ ਰੈਗੂਲਰ ਬੇਲ 16 ਤਰੀਕ ਨੂੰ ਕੈਂਸਲ ਹੋ ਗਈ ਸੀ, ਜਿਸ ਦੇ ਇਨਵੈਸਟੀਗੇਸ਼ਨ ਦੇ ਚੱਲਦੇ ਹੋਏ ਸੁਸ਼ੀਲ ਮਚਾਨ ਨੂੰ ਫੜਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ ਜੀ।
ਸਰ, ਇੱਥੇ ਹੋਰ ਵੀ ਪਤਾ ਲੱਗੇ ਪਰਚੇ ਹੈਗੇ ਨੇ ਔਰ ਪੀਓ ਵੀ ਹੈ ਜੀ ਕਿਸੇ ਥਾਣੇ ਤੋਂ ਇਹ ਕਿਸੇ ਮਾਮਲੇ ਵਿੱਚ ਲੈ ਕੇ,
ਹਾਂਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਅਗਰ ਸਾਹਮਣੇ ਆਏਗਾ ਤਾਂ ਡੈਫੀਨੇਟਲੀ ਉਸ 'ਤੇ ਵੀ ਅਕੋਰਡਿੰਗ ਟੂ ਲਾਅ ਕਾਰਵਾਈ ਹੋ ਜਾਏਗੀ ਜੀ।
ਤੇ ਇਹਦੇ ਨਾਲ ਦੇ ਬੰਦਿਆਂ ਦੀ ਵੀ ਸਰ ਭਾਲ ਜਾਰੀ ਹੈ।
ਹਾਂਜੀ, ਜਿਹੜਾ ਇਹਦੇ ਨਾਲ ਕੋ ਅਕਿਊਜ਼ਡ ਹੈਗਾ ਗੁਰਜੀਤ ਰਾਏ, ਉਹਦੀ ਭਾਲ ਜਾਰੀ ਹੈ ਜੀ।
ਜਿਹੜਾ ਸਮਾਨ ਚੋਰੀ ਹੋਇਆ ਸੀ ਉਹ ਰਿਕਵਰ?
ਜੀ, ਡੈਫੀਨੇਟਲੀ ਉਹ ਰਿਕਵਰ ਕਰਾਵਾਂਗੇ, ਇਹਨਾਂ ਦਾ ਰਿਮਾਂਡ ਲਿਆ ਜਾਊਗਾ ਐਂਡ ਜੋ ਸਮਾਨ ਚੋਰੀ ਹੋਇਆ ਇਹਨਾਂ ਤੋਂ ਰਿਕਵਰ ਕਰਵਾਇਆ ਜਾਏਗਾ ਜੀ।
ਕਿ ਜਿਨ੍ਹਾਂ ਦੇ ਨਾਲ ਇਹ ਹੋਇਆ ਸੀ, ਜਿਨ੍ਹਾਂ ਦੇ ਘਰੇ ਇਹਨਾਂ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਸਮਾਨ ਚੋਰੀ ਕੀਤਾ, ਕੀ ਹੁਣ ਉਹਨਾਂ ਦੀ ਸੈਟੀਸਫਾਈ ਹੈਗੇ ਨੇ ਉਹ?
ਬਿਲਕੁਲ ਜੀ, ਅਰੈਸਟ ਪੈ ਗਈ ਹੈ ਜੀ ਇੱਕ ਦੋਸ਼ੀ ਦੀ ਐਂਡ ਰਿਮਾਂਡ ਤੋਂ ਲੈਣ ਤੋਂ ਬਾਅਦ ਰਿਕਵਰੀ ਵੀ ਕਰਵਾਈ ਜਾਏਗੀ ਅਤੇ ਉਹਨਾਂ ਨੂੰ ਇਨਸਾਫ ਦਵਾਇਆ ਜਾਏਗਾ ਜੀ।